ਆ ਦਿੱਲੀ ਵਾਲੇ ਬੈਠੇ ਇਹਨੂੰ ਇਹ ਕਿਉਂ ਨਹੀਂ ਜਾਂਦਾ? ਮੈਂ ਇੱਕ ਤੁਹਾਡੇ ਮੂਹਰੇ ਉਰੇ ਗੱਲ ਕਰਨੀ ਚਾਹੁੰਦਾ ਮੀਡੀਆ ਦੇ ਮੂਹਰੇ, ਜੇ ਇਹਦੇ ਵਿੱਚ ਜਾਨ ਆ, ਇਹ ਨਿਕਲੇ ਭਗਵੰਤ ਮਾਨ ਇਹਨਾਂ ਦੇ ਪਿੰਜਰੇ ਚੋਂ ਜਿਨ੍ਹਾਂ ਨੂੰ ਬੰਦ ਕੀਤਾ ਹੋਇਆ ਕੇਜਰੀਵਾਲ ਤੇ ਸਿਸੋਦੀਆ ਨੇ। ਅੱਜ ਕਿਉਂ ਨਹੀਂ ਜਾਂਦਾ? ਅੱਜ ਕਿਉਂ ਨਹੀਂ ਜਾਂਦਾ? ਸਾਰੀਆਂ ਪਾਰਟੀਆਂ ਨੂੰ ਲੈ ਕੇ ਚੱਲੇ, ਬੀਜੇਪੀ ਜਾਣ ਨੂੰ ਤਿਆਰ ਆ, ਕਾਂਗਰਸ ਜਾਊਗੀ, ਅਕਾਲੀ ਦਲ ਜਾਊਗਾ। ਲਵੇ ਟਾਈਮ ਪ੍ਰਧਾਨ ਮੰਤਰੀ ਤੋਂ, ਲਵੇ ਟਾਈਮ ਹੋਮ ਮਿਨਿਸਟਰ ਸਾਹਿਬ ਤੋਂ ਵੀ ਸਾਡੇ ਹੜ੍ਹਾਂ 'ਚ ਆਹ ਨੁਕਸਾਨ ਹੋ ਗਿਆ, ਸਾਨੂੰ ਇੰਨੀ ਭਰਪਾਈ ਚਾਹੀਦੀ ਆ, ਅਸੀਂ ਸਾਰੇ ਮੁੱਖ ਮੰਤਰੀ ਨਾਲ ਜਾਣ ਨੂੰ ਤਿਆਰ ਆ, ਪਰ ਇਹ ਕੇਜਰੀਵਾਲ ਤੇ ਇਹ ਇਹ ਪੰਜਾਬ ਨੂੰ ਲੁੱਟਣ ਬੈਠੇ, ਇਹਨੂੰ ਜਾਣ ਨਹੀਂ ਦਿੰਦੇ। ਮੈਂ ਕਿਉਂ ਜਾਵਾਂ? ਇੱਕ ਕਿਸ਼ਤੀ ਵੀ ਇਹਦੇ ਕੋਲ ਹੈ ਨਹੀਂ ਦੇਣ ਨੂੰ, ਕਿਸ਼ਤੀ ਵੀ ਕਿਤੇ। ਉਹਨਾਂ ਲਈ ਮਕਾਨ ਤਿਆਰ ਕਰ ਰਿਹਾ, ਉਹਨਾਂ ਲਈ ਕੋਠੀਆਂ ਤਿਆਰ ਕਰ ਰਿਹਾ ਕੇਜਰੀਵਾਲ ਲਈ, ਪਰ ਜੇ ਉਹਨੂੰ ਚੰਡੀਗੜ੍ਹ 'ਚ ਕਿਤੇ ਕੋਠੀ ਕੇਜਰੀਵਾਲ ਨੂੰ ਸਰਕਾਰੀ ਦਿੱਤੀ ਜਾਂ ਸਿਸੋਦੀਏ ਨੂੰ ਦਿੱਤੀ, ਤਾਂ ਸਭ ਤੋਂ ਪਹਿਲਾਂ ਮੈਂ ਉਸ ਕੋਠੀ ਦੇ ਮੂਹਰੇ ਜਾ ਕੇ ਧਰਨਾ ਲਾਊਂ, ਉਸ ਕੋਠੀ ਚੋਂ ਕੱਢੂੰ, ਕਿਉਂਕਿ ਉਹ ਕੋਠੀ ਪੰਜਾਬ ਦੇ ਕੋਟੇ ਦੀ ਆ, ਪੰਜਾਬ ਦੇ ਲੋਕਾਂ ਦੀ ਕੋਠੀ ਆ। ਕਿਸ ਤਰੀਕੇ ਨਾਲ ਤੂੰ ਕੇਜਰੀਵਾਲ ਨੂੰ ਉਰੇ ਲਿਆ ਕੇ ਬਿਠਾ ਸਕਦਾ? ਕਿਸ ਤਰੀਕੇ ਨਾਲ ਤੂੰ ਉਰੇ ਸਿਸੋਦੀਏ ਨੂੰ ਬਿਠਾ ਸਕਦਾ? ਪਰ ਵੀਰੋ, ਮੈਂ ਇੱਕ ਗੱਲ ਕਹਿਣਾ, ਵਿਸ਼ਵਾਸ ਕਰਿਓ, ਅਸੀਂ ਇਸੇ ਕਰਕੇ ਇਹ ਪਾਰਟੀ ਜੁਆਇਨ ਕੀਤੀ ਆ ਵੀ ਪੰਜਾਬ 'ਚ ਕਿਵੇਂ ਤਰੱਕੀ ਆ ਸਕੇ, ਪੰਜਾਬ 'ਚ ਕਿਵੇਂ ਸਕੀਮਾਂ ਹੈ ਜਿਹੜੀਆਂ ਬਾਕੀ ਮੁਲਕ 'ਚ ਚੱਲਦੀਆਂ, ਉਹ ਸਾਡੇ ਪੰਜਾਬ 'ਚ ਕਿਉਂ ਨਾ ਆਉਣ। ਮੈਂ ਹੱਥ ਜੋੜ ਕੇ ਬੇਨਤੀ, ਹੱਥ ਜੋੜ ਕੇ, ਮੇਰੇ ਵਰਗੇ ਨੂੰ ਮੰਤਰੀ ਬਣਾਉਣਾ ਸੀ, ਮੈਂ ਤਾਂ ਬਣਾਤਾ ਮੰਤਰੀ ਉਹਨਾਂ ਨੇ, ਪਰ ਮੈਂ ਕਿਉਂ ਅੱਗੇ ਰੋਜ਼ ਹੀ ਗੱਲਾਂ ਕਰਦਾ? ਉਹ ਭਾਈ ਮੈਂ ਹਾਰ ਕੇ ਵੀ ਮੰਤਰੀ ਬਣ ਗਿਆ। ਇਹਦਾ ਮਤਲਬ ਬੀਜੇਪੀ ਨਰਿੰਦਰ ਮੋਦੀ ਜੀ ਕੋਲ ਇਹੋ ਜਿਹੀ ਸ਼ਕਤੀ ਆ, ਤਾਕਤ ਆ, ਜਿਹੜੇ ਕੁਝ ਦੇ ਸਕਦੇ ਆ, ਕਿਉਂਕਿ ਪੰਜਾਬ ਸਭ ਤੋਂ ਵੱਡਾ ਅੰਗ ਆ ਇਸ ਦੇਸ਼ ਦਾ। ਕਾਂਗਰਸ ਪਾਰਟੀ ਆ, ਉੱਥੇ ਮੈਂ ਜਿੱਤਦਾ ਐਮਪੀ ਬਣ ਜਾਂਦਾ, ਐਮਪੀ ਬਣਨ ਤੋਂ ਬਾਅਦ ਉੱਥੇ ਨਾਰੇ ਲਾਈ ਜਾਂਦਾ ਜਿਹੜੇ ਆ, ਸਾਰਾ ਜਿਹੜਾ ਸੈਸ਼ਨ ਗਿਆ ਵਾਈ ਵਾਈਟ ਵਾਸ਼ ਕਰਤਾ, ਵਾਈਪ ਆਊਟ ਕਰਤਾ, ਸਿਰਫ ਨਾਰੇਬਾਜ਼ੀ, ਚਾਹੇ ਰਾਜਾ ਵੜਿੰਗ, ਚਾਹੇ ਉੱਥੇ ਔਜਲਾ ਸਾਹਿਬ ਆ, ਚਾਹੇ ਉੱਥੇ ਅਮਰ ਸਿੰਘ ਨੇ ਤੁਹਾਡੇ ਇੱਥੋਂ ਐਮਪੀ, ਚਾਹੇ ਹੋਰ ਨੇ, ਇਹ ਸਿਰਫ ਤੇ ਸਿਰਫ ਬਾਹਰ ਪਾਰਲੀਮੈਂਟ ਦੇ ਬਾਹਰ ਡਰਾਮਾ ਕਰਦੇ ਆ, ਨਾਰੇਬਾਜ਼ੀ ਕਰਦੇ ਆ, ਹੋਰ ਪਾਰਲੀਮੈਂਟ 'ਚ ਕੋਈ ਮੁੱਦਾ ਨਹੀਂ ਚੱਕਦੇ। ਜੇ ਆ ਹੜ੍ਹਾਂ ਦਾ ਸੀਜ਼ਨ ਪਤਾ ਸੀ, ਉੱਥੇ ਅੰਮ੍ਰਿਤਸਰ ਦੇ ਐਮਪੀ ਨੇ, ਉੱਥੇ ਅਨੰਦਪੁਰ ਸਾਹਿਬ ਦੇ ਐਮਪੀ ਨੇ, ਉੱਥੇ ਲੁਧਿਆਣੇ ਦੇ ਐਮਪੀ ਨੇ, ਉੱਥੇ ਅੰਮ੍ਰਿਤਸਰ ਦੇ ਐਮਪੀ ਨੇ, ਗੁਰਦਾਸਪੁਰ ਦੇ ਐਮਪੀ ਨੇ, ਕਿਹੜੀ ਗੱਲ ਚੱਕੀ? ਕਿਸੇ ਦੀ ਸੁਣੀ ਇੱਕ ਗੱਲ ਵੀ ਤੁਹਾਡੀ ਹੜ੍ਹਾਂ ਦੀ ਗੱਲ ਕੀਤੀ? ਮੀਡੀਆ ਵਾਲੇ ਬੈਠੇ ਆ, ਇੱਕ ਪੰਜਾਬ ਦੀ ਗੱਲ ਕੀਤੀ ਸੁਣਾ ਦਿਓ ਮੈਨੂੰ ਸਾਰੇ ਸੈਸ਼ਨ। ਇੱਕ ਨੇ ਵੀ ਗੱਲ ਕੀਤੀ ਉਹ ਆਮ ਆਦਮੀ ਪਾਰਟੀ ਦੇ ਐਮਪੀ ਨੇ, ਉਹਨਾਂ ਨੇ ਕੀਤੀ ਹੋਵੇ। ਉਹਨਾਂ ਨੂੰ ਸਿਰਫ ਇੱਕ ਗੱਲ ਚੱਕ ਕੇ ਉੱਥੇ ਵੋਟ ਚੋਰ, ਵੋਟ ਚੋਰ। ਉਹ ਭਾਈ ਜੇ ਵੋਟ ਚੋਰੀ ਹੋਈ ਤਾਂ ਰਵਨੀਤ ਸਿੰਘ ਬਿੱਟੂ ਲੁਧਿਆਣਿਓਂ ਜਿੱਤਿਆ ਹੁੰਦਾ, ਜੇ ਵੋਟ ਚੋਰੀ ਹੁੰਦੀ ਤਾਂ ਫਤਿਹਗੜ੍ਹ ਸਾਹਿਬ ਤੋਂ ਗੇਜਾ ਵਾਲਮੀਕੀ, ਗੇਜਾ ਰਾਮ ਵਾਲਮੀਕੀ ਜੀ ਐਮਪੀ ਬਣੇ ਹੁੰਦੇ।
ਮਹਾਰਾਣੀ ਪ੍ਰਨੀਤ ਕੌਰ ਐਮਪੀ ਪਟਿਆਲੇ ਤੋਂ ਬਣੇ ਹੁੰਦੇ। ਤੇ ਤੁਸੀਂ ਜੇ ਇਹ ਗੱਲ ਕਹਿੰਦੇ ਹੋ ਤਾਂ ਪੰਜਾਬ ਤੋਂ ਇਹ ਗੱਲ ਸ਼ੁਰੂ ਕਰੋ। ਜੇ ਤੁਸੀਂ ਕਹਿੰਦੇ ਹੋ ਵੋਟ ਚੋਰੀ ਹੋਈ ਆ, ਫਿਰ ਤੁਸੀਂ ਸਭ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਹੋ, ਕਾਂਗਰਸ ਪਾਰਟੀ ਦੇ, ਆਮ ਆਦਮੀ ਪਾਰਟੀ ਦੇ, ਤੁਸੀਂ ਆਪਣੇ ਆਪਣੇ ਅਸਤੀਫੇ ਦਿਓ ਵੀ ਇਹ ਇਲੈਕਸ਼ਨ ਜਿਹੜੀ ਆ ਉਹ ਫੇਅਰ ਐਂਡ ਫ੍ਰੀ ਨਹੀਂ ਹੋਈ। ਅਸਤੀਫੇ ਦੇ ਕੇ ਦੱਸੋ ਤਾਂ ਮੰਨਾਂਗੇ ਤੁਹਾਡੀ ਗੱਲ। ਜੇ ਜੇ ਤੁਸੀਂ ਸਿਰਫ ਗਲਤ ਅਫਵਾਹ ਬਣਾਉਣੀ ਆ, ਝੂਠ ਗੱਲਾਂ ਕਰਨੀਆਂ। ਇੱਕ ਮੇਰੀ ਗੱਲ ਸੁਣੋ, ਆ ਸਾਰੇ ਤੁਸੀਂ ਲੋਕ ਬੈਠੇ ਹੋ, ਆਪਾਂ ਵੋਟ ਪਾਉਣ ਜਾਂਦੇ ਆ, ਪਹਿਲਾਂ ਸੀਆਰਪੀ ਖੜੀ ਹੁੰਦੀ ਆ, ਪੰਜਾਬ ਪੁਲਿਸ ਖੜੀ ਹੁੰਦੀ ਆ, ਪ੍ਰੈਜ਼ਾਈਡਿੰਗ ਅਫਸਰ ਹੁੰਦੇ ਆ, ਤੇ ਅੰਦਰ ਹਰ ਪਾਰਟੀ ਦਾ ਏਜੰਟ ਆ। ਸਾਡਾ ਨੌਜਵਾਨ ਸਰਪੰਚ ਖੜਾ, ਇਹੋ ਜਿਹੇ ਨੌਜਵਾਨ ਬੀਜੇਪੀ ਚ ਆ ਸਰਪੰਚ ਸਾਡਾ ਖੜਾ ਨੌਜਵਾਨ, ਇਹੋ ਜਿਹੇ ਨੌਜਵਾਨ ਹਰ ਪਾਰਟੀ ਨੇ ਬਿਠਾਏ ਹੁੰਦੇ ਆ ਉੱਥੇ। ਇੱਕ ਜਿਹੜਾ ਲੱਗਿਆ ਹੁੰਦਾ ਸਟੂਲ ਉੱਤੇ ਬੀਜੇਪੀ ਦਾ, ਅਕਾਲੀ ਦਲ ਦਾ, ਕਾਂਗਰਸ ਦਾ, ਹਰ ਬੂਥ ਦੇ ਅੰਦਰ ਏਜੰਟ ਹੁੰਦਾ। ਤੁਸੀਂ ਦੱਸ ਦਿਓ ਬਜ਼ੁਰਗੋ, ਕੋਈ ਵੋਟ ਪੈਣ ਦਿੰਦਾ? ਹਰ ਜਾਣਦਾ ਹੁੰਦਾ ਵੀ ਮੇਰੇ ਮਹੱਲੇ 'ਚ ਕਿਹੜਾ ਵੋਟਰ ਮੇਰਾ ਏ, ਕਿਹੜਾ ਬਾਹਰਲਾ ਏ। ਮਰਨ ਮਰਾਉਣ ਤੱਕ ਜਾਂਦੇ ਆ ਪਾਰਟੀਆਂ ਵਾਲੇ, ਵੋਟ ਨਹੀਂ ਪੈਣ ਦਿੰਦੇ। ਇਹ ਕਹਿੰਦੇ ਆ ਜੀ ਵੋਟ ਚੋਰੀ ਹੋ ਗਈ। ਲੋਕਾਂ ਨੂੰ ਕਿੱਡਾ ਭਰਮ ਫੈਲਾਉਣ ਲੱਗੇ ਹੋਏ ਆ। ਤੇ ਅਖੀਰ ਇਹ ਗੱਲ ਅਗਾਂਹ ਮੈਂ ਅੱਜ ਤੋਂ ਸਮਰਾਲੇ ਬਹੁਤ ਬਹੁਤ ਛੋਟਾ ਸ਼ਹਿਰ ਆ, ਜਿਸ ਹਿਸਾਬ ਨਾਲ ਐਡਾ ਬੜਾ ਇਕੱਠ ਆ ਜਿਹੜਾ, ਉਹ ਮੈਂ ਕਦੇ ਸਮਰਾਲੇ 'ਚ ਨਹੀਂ ਦੇਖਿਆ, ਚਾਹੇ ਉਹ ਕਾਂਗਰਸ ਪਾਰਟੀ 'ਚ ਸੀ, ਚਾਹੇ ਉਹ ਅਕਾਲੀ ਦਲ ਸੀ। ਜੋ ਅੱਜ ਬੀਜੇਪੀ ਨੇ ਇਕੱਠ ਕਰਕੇ ਦਿਖਾਇਆ, ਬੀਜੇਪੀ ਦੀ ਨੌਜਵਾਨ, ਮੈਂ ਮੰਨਦਾ ਵੀ ਨੌਜਵਾਨ ਇਹਨਾਂ ਦੇ ਦਸ ਦਸ ਵੀਹ ਵੀਹ ਦੋਸਤ ਹੁੰਦੇ ਆ ਨੌਜਵਾਨ ਦੇ। ਜੇ ਸਭ ਤੋਂ ਯਾਰੀ ਹੁੰਦੀ ਆ ਇਸ ਉਮਰ 'ਚ ਹੁੰਦੀ ਆ, ਨੌਜਵਾਨਾਂ ਦੀ ਹੁੰਦੀ ਆ, ਜਿਹਦੀ ਗੱਲ ਸੁਣ ਕੇ ਚਾਹੇ ਪਰਿਵਾਰ ਕੁਛ ਕਵੇ, ਜੇ ਦੋਸਤ ਯਾਰ ਕੋਈ ਗੱਲ ਕਹਿ ਦੇ ਤੇ ਨੌਜਵਾਨ ਤਰਜੀਹ ਉਹਨੂੰ ਦਿੰਦੇ ਆ। ਮੇਰੇ ਨੌਜਵਾਨ ਭਰਾਵੋ, ਤੁਸੀਂ ਚਾਹੁੰਦੇ ਹੋ ਜੇ ਤੁਹਾਡੇ ਲਈ ਅਮਰੀਕਾ ਕੈਨੇਡਾ ਦੇ ਰਾਹ ਵੀ ਬੰਦ ਹੋ ਗਏ ਹੁਣ, ਹੁਣ ਬਾਹਰ ਵੀ ਨਹੀਂ ਜਾ ਹੋਣਾ। ਜੇ ਤੁਸੀਂ ਚਾਹੁੰਦੇ ਹੋ ਪੰਜਾਬ ਦੁਬਾਰਾ ਪੰਜਾਬ ਬਣੇ, ਇਹ ਗੈਂਗਸਟਰਾਂ ਦੇ ਚੁੰਗਲ ਚੋਂ ਪੰਜਾਬ ਨਿਕਲੇ, ਉਰੇ ਕੋਈ ਕਾਰਖਾਨੇ ਆਉਣ, ਇਹ ਗੱਲਾਂ ਕਰਦਾ। ਇੱਕ ਕਾਰਖਾਨਾ ਮੈਨੂੰ ਕੋਈ ਗਿਣਾ ਦਿਓ ਵੀ ਪੰਜ ਸਾਲ ਜਾਂ ਸਾਢੇ ਤਿੰਨ ਸਾਲ 'ਚ ਇੱਕ ਕੋਈ ਫੈਕਟਰੀ, ਇੱਕ ਕਾਰਖਾਨਾ ਆਇਆ ਹੋਵੇ, ਇੱਕ ਵੀ। ਇੱਕ ਕੋਈ ਦੱਸੋ ਵੀ ਰੋਜ਼ਗਾਰ ਦਾ ਕੋਈ ਹੋਰ ਪ੍ਰਬੰਧ ਕੀਤਾ ਹੋਵੇ, ਜਿੱਥੇ ਬੜੇ ਕਾਰਖਾਨੇ ਹੋਣ, ਸਾਨੂੰ ਕੋਈ ਇੰਡਸਟਰੀ ਮਿਲੀ ਹੋਵੇ। ਨਹੀਂ। ਪਰ ਨੌਜਵਾਨੋ, ਤੁਸੀਂ ਅੱਜ ਇਹ ਫੈਸਲਾ ਕਰਨਾ, ਇਹ ਗੱਲਾਂ ਛੱਡ ਦਿਓ। ਉਹ ਗੱਲਾਂ ਗਲਤ ਕਰਕੇ ਵੀ ਇਹ ਕਿਸਾਨਾਂ ਦੇ ਉਲਟ ਨੇ। ਇਹ ਅੱਜ ਕਿਸਾਨਾਂ ਨਾਲ ਕੀਤਾ ਕੀ ਹੈ ਇਹਨੇ? ਕਿਹੜਾ ਕਿਸਾਨ ਬਖਸ਼ਿਆ ਇਹਨੇ ਜਿਹਦੇ ਡਾਂਗ ਨਹੀਂ ਫੇਰੀ? ਇਹ ਟਰਾਲੀ ਚੋਰ ਆਮ ਆਦਮੀ ਵਾਲੇ, ਇਹ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਆ, ਪਿੱਛੇ ਇਹਨਾਂ ਦੇ ਪ੍ਰਧਾਨ ਤੇ ਪਰਚਾ ਹੋਇਆ ਦਰਜ ਟਰਾਲੀ ਚੋਰ ਦਾ। ਇਹ ਮੁਕਾਬਲਾ ਕਰਨਗੇ, ਇਹ ਗੱਲਾਂ ਕਰਨਗੇ। ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਅੱਜ ਮੇਰੇ ਕੋਲ ਰੇਲਵੇ ਦਾ ਮਹਿਕਮਾ ਹੈ। ਜਿੰਨੀਆਂ ਚੀਜ਼ਾਂ ਚਾਲੀ ਪੰਜਾਹ ਸਾਲ ਦੀਆਂ ਰੇਲਵੇ ਦੀਆਂ ਰੁਕੀਆਂ ਹੋਈਆਂ, ਜਿਹੜੀਆਂ ਅਨਾਉਂਸਮੈਂਟਾਂ ਇਹ ਲੋਕ ਚਾਹੁੰਦੇ ਆ, ਉਹ ਸਾਰਿਆਂ ਦੀਆਂ ਸਾਰੀਆਂ ਚੀਜ਼ਾਂ ਆ ਦੋ ਤਿੰਨ ਦਿਨ 'ਚ ਹੀ ਵੱਡਾ ਪੰਜਾਬ ਨੂੰ ਜਿਹੜਾ ਤੋਹਫਾ ਹੈ ਰੇਲਵੇ ਮਿਨਿਸਟਰੀ ਵੱਲੋਂ, ਦੋ ਤਿੰਨ ਦਿਨ 'ਚ ਅਸੀਂ ਐਡਾ ਬੜਾ ਤੋਹਫਾ ਦੇਵਾਂਗੇ, ਤੁਸੀਂ ਸਾਰੇ ਹੀ ਉਸ ਗੱਲ ਨਾਲ ਖੁਸ਼ੀ ਮਨਾਓਗੇ। ਅੱਗੇ ਸਾਡੇ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਦਿਹਾੜਾ ਆ ਰਿਹਾ, ਸ਼ਹੀਦੀ ਦਿਹਾੜਾ ਆ ਰਿਹਾ। ਪ੍ਰਾਈਮ ਮਿਨਿਸਟਰ ਨੇ ਸਾਰੇ ਸਰਕਾਰਾਂ ਨੂੰ, ਆਪਣੇ ਸੂਬਿਆਂ ਨੂੰ ਕਿਹਾ, ਸੈਂਟਰ ਨੂੰ ਕਿਹਾ, ਸੈਂਟਰ ਦੇ ਮਹਿਕਮਿਆਂ ਨੂੰ ਕਿਹਾ ਵੀ ਸਾਰੇ ਤਿਆਰੀ ਕਰ ਲਓ ਆਪਣੇ ਆਪਣੇ ਮਹਿਕਮੇ ਵੱਲੋਂ, ਗੁਰੂ ਮਹਾਰਾਜ ਦੇ ਉਸ ਪਵਿੱਤਰ ਦਿਹਾੜੇ ਤੇ ਕੋਈ ਕਮੀ ਨਾ ਰਹਿ ਜੇ। ਟ੍ਰੇਨਾਂ ਵਾਲਿਆਂ ਨੂੰ ਟ੍ਰੇਨਾਂ ਕਹਿਤਾ ਵੱਧ ਤੋਂ ਵੱਧ ਉਹਨਾਂ ਦੇ ਨਾਂ ਤੇ ਚਲਾਓ, ਸੜਕਾਂ ਵਾਲਿਆਂ ਨੂੰ ਸੜਕਾਂ ਨੂੰ ਕਹਿਤਾ ਵੀ ਉਹਨਾਂ ਦੇ ਨਾਂ ਤੇ ਰੱਖੋ। ਸਭ ਸੂਬੇ ਆ ਜਿਹੜੇ ਉਹ ਆਪਣੇ ਆਪਣੇ ਕੰਮ ਤੇ ਲੱਗੇ ਆ। ਤੇ ਇਸ ਕਰਕੇ ਤੁਹਾਨੂੰ ਨਾਲ ਇੱਕ ਮੁੱਖ ਮੰਤਰੀ ਨਹੀਂ ਮਿਲਣਾ। ਮੈਂ ਆਪਣੀ ਇਲੈਕਸ਼ਨ ਵੇਲੇ ਵੀ ਕਹਿੰਦਾ ਸੀ, ਤੁਹਾਨੂੰ ਨਾਲ ਪੰਜਾਬ ਦੇ ਵੀਹ ਮੁੱਖ ਮੰਤਰੀ ਹੋਰ ਸੂਬਿਆਂ ਦੇ ਮਿਲਣੇ ਆ। ਵੀਹ ਮੁੱਖ ਮੰਤਰੀ ਜਿਹੜੇ ਉਰੇ ਆ ਕੇ ਤੁਹਾਡੇ ਲਈ, ਤੁਹਾਡੇ ਰੋਜ਼ਗਾਰ ਲਈ ਕੰਮ ਕਰਨਗੇ। ਆ ਦਿੱਲੀ ਵਾਲੇ ਬੈਠੇ।